ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਾਢੇ ਅੱਠ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਤਿੰਨ ਚੀਜ਼ਾਂ। ਅਗਰ ਤੁਸੀਂ ਹਰ ਟਾਈਮ ਆਪਣੇ ਕੋਲੇ ਉਹ ਤਿੰਨ ਚੀਜ਼ਾਂ ਰੱਖਦੇ ਹੋ ਤਾਂ ਤੁਸੀਂ ਆਪਣੀ ਜ਼ਿੰਦਗੀ 'ਚ ਇੰਨਾ ਪੈਸਾ ਦੇਖੋਗੇ ਵੀ ਤੁਸੀਂ ਗਿਣਦੇ ਗਿਣਦੇ ਥੱਕ ਜਾਓਗੇ। ਠੀਕ ਹੈ, ਚਾਹੇ ਅੱਜ ਦੇ ਟਾਈਮ ਤੁਹਾਡੇ ਕੋਲੇ ਇੱਕ ਰੁਪਿਆ, ਚਾਹੇ ਦੋ ਰੁਪਏ ਆ, ਚਾਹੇ ਤੁਸੀਂ ਬਹੁਤ ਗਰੀਬ ਹੋ, ਪਰ ਤੁਸੀਂ ਵੀ ਕਰੋੜਾਂ ਅਰਬਾਂ ਦੇ ਮਾਲਕ ਬਣ ਸਕਦੇ ਹੋ ਅਗਰ ਇਸ ਵੀਡੀਓ ਨੂੰ ਤੁਸੀਂ ਬਿਨਾਂ ਸਕਿਪ ਕੀਤੇ ਐਂਡ ਤੱਕ ਚੰਗੀ ਤਰ੍ਹਾਂ ਦੇਖ ਲਿਆ ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਦੇਖੋ, ਜਿਹੜਾ ਅੱਜ ਦਾ ਟਾਈਮ ਹੈ ਨਾ, ਅੱਜ ਦੇ ਟਾਈਮ ਦੇ ਵਿੱਚ ਕੰਪੀਟੀਸ਼ਨ ਬਹੁਤ ਜ਼ਿਆਦਾ, ਚਾਹੇ ਉਹ ਲਾਈਫ ਦੇ ਵਿੱਚ ਆ, ਬਿਜ਼ਨਸ ਵਿੱਚ ਆ, ਸਟੱਡੀ ਵਿੱਚ ਆ, ਹਰ ਜਗ੍ਹਾ ਕੰਪੀਟੀਸ਼ਨ ਹੈ। ਇੰਨੀ ਜ਼ਿਆਦਾ ਸਾਡੀ ਜ਼ਿੰਦਗੀ ਦੇ ਵਿੱਚ ਭੱਜ ਦੌੜ ਹੈ, ਇੰਨੀ ਜ਼ਿਆਦਾ ਸਾਡੀ ਜ਼ਿੰਦਗੀ ਦੇ ਵਿੱਚ ਅਸੀਂ ਬਿਜ਼ੀ ਆ ਕਿ ਸਾਨੂੰ ਟਾਈਮ ਹੀ ਨਹੀਂ ਮਿਲਦਾ ਆਪਣੇ ਆਪ ਲਈ, ਆਪਣੇ ਕੁ-, ਆਪਣੇ ਲਈ ਕੁਝ ਸੋਚਣ ਲਈ, ਕੁਝ ਸਮਝਣ ਲਈ ਤੇ ਕੁਝ ਕਰਨ ਲਈ, ਕੁਝ ਨਿਆ ਕ-, ਨਵਾਂ ਕਰਨ ਵਾਸਤੇ। ਠੀਕ ਹੈ, ਸੋ ਟਾਈਮ ਹੀ ਨਹੀਂ ਮਿਲਦਾ ਆਪਾਂ ਨੂੰ। ਸਭ ਤੋਂ ਵੱਡੀ ਪ੍ਰੋਬਲਮ ਜਿਹੜੀ ਹੈਗੀ ਆ, ਜਿਹੜੇ ਹੁਣ ਬਿਜ਼ਨਸਮੈਨ ਹੈ ਅੱਜ ਦੇ ਟਾਈਮ 'ਚ ਕਾਮਯਾਬ ਨੇ, ਕਰੋੜਾਂ ਅਰਬਾਂ ਪਤੀ ਨੇ, ਠੀਕ ਹੈ, ਉਹ ਵੀ ਇੱਕ ਟਾਈਮ ਤੇ ਬਹੁਤ ਗਰੀਬ ਸੀ। ਉਹਨਾਂ ਨੇ, ਉਹਨਾਂ ਵਿੱਚੋਂ ਕਈ ਤਾਂ ਇੱਦਾਂ ਦੇ ਨੇ ਜਿਨ੍ਹਾਂ ਨੇ ਇੱਕ ਰੁਪਏ ਨਾਲ ਕੰਮ ਸ਼ੁਰੂ ਕੀਤਾ ਉਸ ਟਾਈਮ ਦੇ ਵਿੱਚ, ਪਰ ਅੱਜ ਉਹ ਅਰਬਾਂ ਪਤੀ ਨੇ। ਹੁਣ ਉਹਨਾਂ ਤੇ ਆਪਣੇ 'ਚ ਫਰਕ ਹੀ ਆ। ਰੱਬ ਨੇ ਦਿਮਾਗ ਉਹਨਾਂ ਨੂੰ ਵੀ ਓਨਾ ਦਿੱਤਾ, ਆਪਾਂ ਨੂੰ ਵੀ ਦਿੱਤਾ, ਪਰ ਇਹੋ ਜਿਹੀ ਕਿਹੜੀ ਚੀਜ਼ ਆ ਜਿਹੜੀ ਉਹਨਾਂ ਨੇ ਕੀਤੀ ਜਾਂ ਉਹਨਾਂ ਨੇ ਰੱਖੀ ਆਪਣੇ ਕੋਲੇ, ਪਰ ਆਪਾਂ ਉਸ ਚੀਜ਼ ਨੂੰ ਨਹੀਂ ਸਮਝ ਪਾਏ। ਸੋ ਇਹ ਨਾ ਹੋਵੇ ਵੀ ਮੈਂ ਸ਼ੁਰੂ ਕਰਾਂ ਵੀਡੀਓ, ਤੁਸੀਂ ਸਕਿਪ ਕਰ ਦੋ ਵੀ ਅੱਛਾ ਅੱਛਾ ਇਹ ਤਾਂ ਸਾਨੂੰ ਚੀਜ਼ਾਂ ਪਤਾ ਨੇ, ਕਿਉਂਕਿ ਇਹਨਾਂ ਚੀਜ਼ਾਂ ਨੂੰ ਇਸਤੇਮਾਲ ਕਿਵੇਂ ਕਰਨਾ ਇਹ ਆਪਾਂ ਨੂੰ ਛੇਤੀ ਸਮਝ ਨਹੀਂ ਆਉਂਦੀਆਂ। ਸੋ ਵੀਡੀਓ ਨੂੰ ਸਕਿਪ ਨਾ ਕਰਿਓ, ਐਂਡ ਤੱਕ ਚੰਗੀ ਤਰ੍ਹਾਂ ਸ਼ਾਂਤੀ ਦੇ ਨਾਲ, ਧਿਆਨ ਦੇ ਨਾਲ ਹੁਣ ਸੁਣਨਾ। ਸਭ ਤੋਂ ਪਹਿਲੀ ਚੀਜ਼ ਆ ਥਾਟਸ। ਥਾਟਸ ਮਤਲਬ ਸੋਚ, ਠੀਕ ਹੈ। ਹੁਣ ਉਹ ਜਿਹੜੇ ਬਿਜ਼ਨਸਮੈਨ ਕਾਮਯਾਬ ਹੋਏ ਨੇ, ਉਹਨਾਂ ਦੇ ਦਿਮਾਗ ਵਿੱਚ ਆਈਡੀਆ ਆਇਆ, ਆਪਣੇ ਦਿਮਾਗ ਵਿੱਚ ਵੀ ਆਉਂਦਾ, ਆਪਾਂ ਨੂੰ ਵੀ ਕਦੇ ਏਦਾਂ ਲੱਗਦਾ ਵੀ ਅਸੀਂ ਆਹ ਕੰਮ ਸ਼ੁਰੂ ਕਰੀਏ, ਇਹਦੇ ਵਿੱਚ ਅਸੀਂ ਕਾਮਯਾਬ ਹੋ ਸਕਦੇ ਹਾਂ, ਇਹਦੇ ਵਿੱਚ ਨਹੀਂ ਹੋ ਸਕਦੇ। ਕਦੇ ਨਾ ਕਦੇ ਥੋੜ੍ਹਾ ਬਹੁਤਾ ਆਈਡੀਆ ਆਉਂਦਾ, ਪਰ ਆਪਾਂ ਉਸ ਆਈਡੀਏ ਨੂੰ ਸੀਰੀਅਸਲੀ ਨਹੀਂ ਲੈਂਦੇ, ਆਪਾਂ ਸੋਚ ਕੇ ਉੱਥੇ ਉਹਨੂੰ ਛੱਡ ਦਿੰਦੇ ਹਾਂ। ਉਸ ਤੋਂ ਬਾਅਦ ਆਪਾਂ ਆਪਣੇ ਕੰਮ ਧੰਦਿਆਂ 'ਚ ਬਿਜ਼ੀ ਹੋ ਜਾਂਦੇ ਹਾਂ। ਉਹਨਾਂ ਤੇ ਸਾਡੇ ਵਿੱਚ ਫਰਕ ਸਿਰਫ ਇੰਨਾ ਹੈ, ਜਦੋਂ ਉਹਨਾਂ ਨੂੰ ਉਹ ਆਈਡੀਆ ਆਇਆ, ਉਹਨਾਂ ਨੇ ਆਪਣੇ ਲਈ ਟਾਈਮ ਕੱਢਿਆ, ਇੱਕ ਸ਼ਾਂਤ ਜਗ੍ਹਾ ਤੇ ਉਹ ਬੈਠ ਗਏ, ਉਹਨਾਂ ਨੇ ਸੋਚਿਆ ਵੀ ਕੀ ਇਹਦੇ ਵਿੱਚ ਮੇਰਾ ਫਿਊਚਰ ਬਣ ਸਕਦਾ ਹੈ, ਤੇ ਫਿਰ ਅਗਰ ਮੈਂ ਬਣਾ ਸਕਦਾ ਤਾਂ ਮੈਨੂੰ ਕੀ ਕੀ ਚੀਜ਼ਾਂ ਦੇ ਵਿੱਚ ਇਹਦੇ ਧਿਆਨ ਰੱਖਣਾ ਪਊਗਾ, ਕਿਵੇਂ ਮੈਂ ਇਹਨੂੰ ਵਧੀਆ ਕਾਮਯਾਬ ਇੱਕ ਬਿਜ਼ਨਸਮੈਨ ਬਿਜ਼ਨਸ ਬਣਾ ਸਕਦਾ, ਕਿਹੜੀਆਂ ਚੀਜ਼ਾਂ ਦੇ ਵਿੱਚ ਮੈਂ ਆਪਣੇ ਆਪ ਨੂੰ ਹੋਰ ਇੰਪਰੂਵ ਕਰ ਸਕਦਾ, ਕੀ ਕੀ ਮੈਨੂੰ ਇਹਦੇ ਵਿੱਚ ਧਿਆਨ ਰੱਖਣਾ ਪਵੇਗਾ, ਕਿਹੜੀਆਂ ਗੱਲਾਂ ਦਾ ਮੈਨੂੰ risk ਹੋ ਸਕਦਾ। ਉਹਨਾਂ ਨੇ ਹਰ ਪਹਿਲੂ ਤੇ ਉਹ ਚੀਜ਼ ਨੂੰ ਸੋਚਿਆ ਬਹਿ ਕੇ। ਦੇਖੋ, ਜਦ ਤੱਕ ਆਪਾਂ ਬਹਿ ਕੇ ਸੋਚਾਂਗੇ ਨਹੀਂ, ਹੁਣ ਆਪਾਂ ਫਸਲ ਬੀਜਦੇ ਹਾਂ, ਫਸਲ ਬੀਜਣ ਵੇਲੇ ਆਪਾਂ ਸੋਚਦੇ ਹਾਂ ਵੀ ਆਪਾਂ ਫਸਲ ਇਸ ਤਰੀਕੇ ਨਾਲ ਬੀਜਣੀ ਹੈ, ਇਹਦੇ ਵਿੱਚ ਜੇ ਆਹ ਪ੍ਰੋਬਲਮ ਆਈ ਆਹ ਦਵਾਈ ਪਾਉਣੀ ਆ, ਆਹ ਪ੍ਰੋਬਲਮ ਆਈ ਤਾਂ ਆਹ ਦਵਾਈ ਪਾਉਣੀ ਆ। ਇਹ ਚੀਜ਼ਾਂ ਆਪਾਂ ਸੋਚਦੇ ਹਾਂ ਨਾ। ਜੇ ਆਪਾਂ ਸੋਚਾਂਗੇ ਨਹੀਂ ਤਾਂ ਫਿਰ ਆਪਾਂ ਉਸ ਫਸਲ ਤੋਂ ਕਮਾਈ ਕਿਵੇਂ ਕਰ ਪਾਵਾਂਗੇ? ਹਰ ਜਗ੍ਹਾ ਆਪਾਂ ਸੋਚਦੇ ਹਾਂ, ਆਪਾਂ ਫਲਦਾਰ ਪੌਦਾ ਲਾਉਂਦੇ ਹਾਂ, ਆਪਾਂ ਉਹ 'ਚ ਵੀ ਸੋਚਦੇ ਹਾਂ ਵੀ ਇਹ ਅੱਗੇ ਜਾ ਕੇ ਸਾਨੂੰ ਵਧੀਆ ਫਲ ਦੇਵੇ, ਉਹਦੇ ਲਈ ਅਸੀਂ ਇਹਦੇ ਜੜ ਦੇ ਵਿੱਚ ਆਹ ਦਵਾਈ ਪਾਉਣੀ ਆ, ਤਾਕਤ ਦੀ ਦਵਾਈ ਪਾਉਣੀ ਆ ਜਾਂ ਸਿਉਂਖ ਦੀ ਦਵਾਈ ਪਾਉਣੀ ਆ, ਜਾਂ ਕਿੰਨਾ ਪਾਣੀ ਪਾਉਣਾ, ਕਿੰਨੀ ਖਾਦ ਪਾਉਣੀ ਆ, ਕਿਵੇਂ ਧਿਆਨ ਰੱਖਣਾ, ਗਰਮੀ ਤੋਂ ਕਿਵੇਂ ਬਚਾਉਣਾ, ਠੰਡ ਤੋਂ ਕਿਵੇਂ ਬਚਾਉਣਾ, ਹਰ ਇੱਕ ਚੀਜ਼ ਸੋਚਦੇ ਆ ਨਾ ਪਹਿਲਾਂ ਆਪਾਂ। ਇਸੇ ਤਰੀਕੇ ਨਾਲ ਜਦੋਂ ਇੱਕ ਕੰਮ ਦਾ ਆਈਡੀਆ ਸਾਡੇ ਦਿਮਾਗ ਵਿੱਚ ਆਉਂਦਾ ਤਾਂ ਬਹਿ ਕੇ ਆਰਾਮ ਨਾਲ ਪਹਿਲਾਂ ਸਭ ਤੋਂ ਪਹਿਲਾਂ ਸਾਨੂੰ ਸੋਚਣਾ ਚਾਹੀਦਾ ਵੀ ਅਸੀਂ ਇਹਨੂੰ ਕਿਵੇਂ ਕਾਮਯਾਬ ਕਰ ਸਕਦੇ ਹਾਂ। ਦੇਖੋ, ਦੁਨੀਆ ਵਿੱਚ ਇਹੋ ਜਿਹੀ ਕੋਈ ਚੀਜ਼ ਨਹੀਂ ਜੋ ਅਸੀਂ ਹਾਸਲ ਨਹੀਂ ਕਰ ਸਕਦੇ। ਦੇਖੋ, ਉਹਨਾਂ ਇਨਸਾਨਾਂ ਨੇ ਵੀ ਹਾਸਲ ਕੀਤਾ, ਉਹਨਾਂ ਨੂੰ ਵੀ ਰੱਬ ਨੇ ਓਨਾ ਹੀ ਦਿਮਾਗ ਦਿੱਤਾ ਜਿੰਨਾ ਸਾਨੂੰ। ਫਰਕ ਸਿਰਫ ਇੰਨਾ ਕਿ ਉਹਨਾਂ ਨੇ ਉਹਨਾਂ ਉਸ ਚੀਜ਼ ਦਾ ਸਹੀ ਇਸਤੇਮਾਲ ਕੀਤਾ ਜਿਹੜਾ ਕਿ ਅਸੀਂ ਨਹੀਂ ਕਰ ਪਾ ਰਹੇ। ਠੀਕ ਹੈ, ਪਹਿਲੀ ਚੀਜ਼ ਤਾਂ ਹੈਗੀ ਆਪਣੇ ਕੋਲ ਜਿਹੜੀ ਰੱਖਣੀ ਆ ਉਹ ਆਪਣੀ ਇੱਕ ਚੰਗੀ ਸਹੀ ਸੋਚ। ਠੀਕ ਹੈ, ਬਹਿ ਕੇ ਆਰਾਮ ਨਾਲ ਪਹਿਲਾਂ ਉਸ ਚੀਜ਼ ਤੇ ਸੋਚੋ, ਇੱਕ ਕਾਪੀ ਪੈਨ ਲੈ ਲਓ, ਸੋਚੋ ਵੀ ਕਿਹੜੇ ਕਿਹੜੇ ਬੈਨੀਫਿਟ ਤੁਹਾਨੂੰ ਹੋ ਸਕਦੇ ਆ, ਕਿਹੜੇ ਕਿਹੜੇ ਲਾਸ ਹੋ ਸਕਦੇ ਆ, ਕਿਹੜੀਆਂ ਚੀਜ਼ਾਂ ਦਾ ਤੁਹਾਨੂੰ ਸਾਹਮਣਾ ਕਰਨਾ ਪੈ ਸਕਦਾ। ਦੂਸਰੀ ਚੀਜ਼ ਜਿਹੜੀ ਤੁਸੀਂ ਸੋਚਣੀ ਆ ਉਹ ਹੈ risk. ਦੇਖੋ, ਆਪਾਂ ਸਭ ਤੋਂ ਵੱਡੀ ਪ੍ਰੋਬਲਮ ਕੀ ਆਉਂਦੀ ਹੈ ਨਾ, ਬਹੁਤ ਸਾਰੇ ਲੋਕ ਕੀ ਕਰਦੇ ਨੇ, ਜਦੋਂ ਕੋਈ ਵੀ ਕੰਮ ਸ਼ੁਰੂ ਕਰਦੇ ਆ ਉਸ ਤੋਂ ਸੋਚਦੇ ਆ ਨਾ ਵੀ ਆਹ ਸ਼ੁਰੂ ਕਰ ਲਈਏ, ਉਦੋਂ ਪਹਿਲਾਂ ਹੀ risk ਤੋਂ ਡਰ ਜਾਂਦੇ ਨੇ। ਹੁਣ ਆਪਾਂ ਇੱਥੇ ਫੇਰ ਫਸਲ ਦੀ ਐਗਜ਼ਾਮਪਲ ਲਵਾਂਗੇ। ਆਪਾਂ ਇੱਕ ਫਸਲ ਬੀਜਦੇ ਹਾਂ, ਆਪਾਂ ਨੂੰ ਨਹੀਂ ਪਤਾ ਮੌਸਮ ਇਸ ਵਾਰੀ ਕਿਹੋ ਜਿਹਾ ਰਹਿਣਾ, ਹੋ ਸਕਦਾ ਹੜ੍ਹ ਆ ਜਾਣ, ਹੋ ਸਕਦਾ ਬਹੁਤ ਜ਼ਿਆਦਾ ਗੜੇਮਾਰੀ ਹੋ ਜਾਵੇ, ਹੋ ਸਕਦਾ ਹੈ ਵੀ ਫਸਲ ਜਿਹੜੀ ਹੈਗੀ ਉਹਨੂੰ ਕੋਈ ਬਿਮਾਰੀ ਪੈ ਜਾਵੇ, ਸਾਨੂੰ ਉਹਨਾਂ ਉਹਦਾ ਫਸਲ ਦਾ ਜਿਹੜਾ ਹੈਗਾ ਬੈਨੀਫਿਟ ਨਾ ਹੋਵੇ। ਪਰ ਕੀ ਫਿਰ ਵੀ ਅਸੀਂ ਉਸ ਫਸਲ ਨੂੰ ਨਹੀਂ ਉਗਾਉਂਦੇ? ਜਾਂ ਕਈ ਵਾਰੀ ਹੋ ਜਾਂਦਾ ਵੀ ਹੜ੍ਹ ਆ ਜਾਂਦੇ ਆ ਕਈ ਇਲਾਕਿਆਂ ਦੇ ਵਿੱਚ, ਆਪਾਂ ਪਿੱਛੇ ਵੀ ਦੇਖਿਆ ਹੜ੍ਹ ਆਏ, ਫਸਲਾਂ ਤਬਾਹ ਹੋ ਗਈਆਂ, ਪਰ ਕੀ ਉਹਨਾਂ ਨੇ ਦੁਬਾਰਾ ਬੀਜ ਨਹੀਂ ਬੀਜੇ? ਕੀ ਦੁਬਾਰਾ ਫਸਲਾਂ ਨਹੀਂ ਉਗਾਈਆਂ? ਉਗਾਈਆਂ। ਦੁਬਾਰਾ ਵੀ ਕਈਆਂ ਦੇ ਹੜ੍ਹ ਆ ਕੇ ਫਸਲਾਂ ਤਬਾਹ ਹੋ ਗਈਆਂ, ਪਰ ਉਹਨਾਂ ਨੇ ਹਿੰਮਤ ਨਹੀਂ ਹਾਰੀ, ਤੀਸਰੀ ਵਾਰ ਫਿਰ ਉਗਾਈਆਂ। ਉਹ risk ਲੈਤਾ ਬਾਰ-ਬਾਰ। Risk ਹਰ ਇੱਕ ਕੰਮ ਦੇ ਵਿੱਚ ਆ। ਦੇਖੋ, ਆਪਾਂ ਗੱਡੀ ਸਿੱਖਣ ਲੱਗਦੇ ਆ, ਜੇ ਆਪਾਂ ਸੋਚੀਏ ਵੀ ਅਸੀਂ ਤਾਂ ਗੱਡੀ ਕਿਸੇ ਚੀਜ਼ 'ਚ ਮਾਰ ਦੇਵਾਂਗੇ, ਹਾਏ ਗੱਡੀ ਐ ਨਾ ਹੋ ਜੇ, ਕੀ ਆਪਾਂ ਗੱਡੀ ਸਿੱਖ ਪਾਵਾਂਗੇ? ਜਾਂ ਸਾਈਕਲ ਆਪਾਂ ਇਦਾਂ ਸੋਚੀਏ ਕਿ ਆਪਾਂ ਸਾਈਕਲ ਸਿੱਖ ਪਾਵਾਂਗੇ? risk ਲੈਂਦੇ ਆ ਨਾ ਆਪਾਂ, ਆਪਾਂ ਨੂੰ ਪਤਾ ਹੁੰਦਾ ਵੀ ਆਪਾਂ ਡਿੱਗਾਂਗੇ, ਆਪਣੇ ਸੱਟ ਲੱਗ ਸਕਦੀ ਹੈ, ਪਰ ਫਿਰ ਵੀ ਆਪਾਂ risk ਲੈਂਦੇ ਆ। ਸੋ risk ਹਰ ਇੱਕ ਕੰਮ ਦੇ ਵਿੱਚ ਹੁੰਦਾ, ਕੋਈ ਕੰਮ ਇਹੋ ਜਿਹਾ ਨਹੀਂ ਹੁੰਦਾ ਜਿਹਦੇ ਵਿੱਚ risk ਨਾ ਹੋਵੇ। ਸੋ risk ਲੈ ਕੇ ਹੀ ਅਸੀਂ ਉਸ ਕੰਮ ਨੂੰ ਕਾਮਯਾਬ ਕਰ ਸਕਦੇ ਹਾਂ। ਪਹਿਲੀ ਚੀਜ਼ ਜਿਹੜੀ ਕੋਲ ਰੱਖਣੀ ਆ ਉਹ ਥਾਟਸ, ਤੁਹਾਡੀ ਸੋਚ। ਦੂਸਰੀ ਚੀਜ਼ ਜਿਹੜੀ ਹੈਗੀ ਆ risk ਤੁਸੀਂ ਰੱਖਣਾ ਵੀ ਹਾਂ, risk ਤੋਂ ਬਿਨਾਂ ਤੁਸੀਂ ਕੋਈ ਕੰਮ ਨਹੀਂ ਕਰ ਸਕਦੇ ਜ਼ਿੰਦਗੀ 'ਚ। ਇੱਕ ਬੱਚਾ ਚੱਲਣਾ ਸਿੱਖਦਾ, ਉਹ ਡਿੱਗਦਾ, ਸੱਟ ਖਾਂਦਾ, ਫਿਰ ਉਹ ਕੋਸ਼ਿਸ਼ ਕਰਦਾ, ਤਾਂ ਉਹ ਉਹ ਵੀ ਤਾਂ risk ਲੈ ਰਿਹਾ। ਜੇ ਉਹ ਆਪਾਂ ਵੀ ਆਪਣੇ ਬਚਪਨ 'ਚ ਉਹ risk ਨਾ ਲੈਤਾ ਹੁੰਦਾ ਚੱਲਣ ਦਾ, ਤਾਂ ਅੱਜ ਦੇ ਟਾਈਮ ਵਿੱਚ ਆਪਾਂ ਵੀ ਸ਼ਾਇਦ ਤੁਰ ਨਾ ਪਾਉਂਦੇ, ਭੱਜ ਨਾ ਪਾਉਂਦੇ, ਹੈ ਨਾ। ਆਪਾਂ ਆਪਦੇ ਜਿੱਥੇ ਚਾਹੁੰਦੇ ਹਾਂ ਉੱਥੇ ਤੁਰ ਕੇ ਜਾ ਸਕਦੇ ਹਾਂ। ਕਿਉਂ? ਕਿਉਂਕਿ ਆਪਾਂ ਉਸ ਟਾਈਮ risk ਲੈਤਾ। ਹੁਣ ਤੀਸਰੀ ਚੀਜ਼ ਆਉਂਦੀ ਹੈ confidence. ਇਹ ਤਿੰਨੋਂ ਚੀਜ਼ਾਂ, ਪਹਿਲਾ ਹੈਗਾ ਥਾਟਸ, ਦੂਸਰਾ ਹੈਗਾ risk, ਤੀਸਰਾ ਹੈਗਾ confidence. ਇਹ ਤਿੰਨੋਂ ਚੀਜ਼ਾਂ ਤੁਸੀਂ ਆਪਣੇ ਕੋਲ ਰੱਖਣੀਆਂ। confidence ਮਤਲਬ ਕਈ ਲੋਕ ਆਤਮ ਵਿਸ਼ਵਾਸ, ਖੁਦ ਤੇ ਯਕੀਨ ਨਾ ਹੋਣਾ, ਪਰਮਾਤਮਾ ਤੇ ਯਕੀਨ ਨਾ ਹੋਣਾ, ਸਾਡੇ ਸਾਨੂੰ ਆਪਣੀ ਕੀਤੀ ਹੋਈ ਮਿਹਨਤ ਤੇ ਯਕੀਨ ਨਾ ਹੋਣਾ। ਕਈ ਵਾਰੀ ਅਸੀਂ ਸੋਚਦੇ ਆ ਚਲੋ ਠੀਕ ਹੈ ਮੈਂ ਕੰਮ ਸ਼ੁਰੂ ਕਰ ਲੂੰਗਾ, ਚਲੋ ਮੈਂ risk ਲੈਣ ਲਈ ਵੀ ਤਿਆਰ ਹਾਂ, ਪਰ ਕੀ ਮੈਂ ਇਹਦੇ 'ਚ ਕਾਮਯਾਬ ਹੋ ਜਾਊਂਗਾ? ਕੀ ਵਾਕਈ ਮੈਂ ਇਹਦੇ ਵਿੱਚ ਵਧੀਆ ਆਪਦਾ ਫਿਊਚਰ ਦੇਖ ਸਕਦਾ? ਉਹ ਕੀ ਹੈ? confidence ਦੀ ਘਾਟ। ਦੇਖੋ, ਜਦੋਂ ਆਪਾਂ ਕੋਈ ਵੀ ਫੈਸਲਾ ਲੈਣ ਲੱਗਦੇ ਆ ਨਾ, ਤਾਂ ਸਾਡਾ ਦਿਮਾਗ ਜਿੱਥੇ ਸਾਨੂੰ ਮੋਟੀਵੇਟ ਕਰਦਾ, ਸਾਨੂੰ confidence ਦਿੰਦਾ, ਉੱਥੇ ਇੱਕ ਨੈਗੇਟਿਵਿਟੀ ਵੀ ਹੁੰਦੀ ਆ, ਉਹ ਸਾਨੂੰ ਕਹਿੰਦੀ ਆ ਨਹੀਂ ਐਦਾਂ ਹੋ ਜਾਊਗਾ, ਸ਼ਾਇਦ ਐਦਾਂ ਹੋ ਜਾਊਗਾ, ਕਿਤੇ ਐ ਨਾ ਹੋ ਜੇ, ਤਾਂ ਉਹਦੇ ਨਾਲ ਸਾਡਾ ਕੀ ਆ, confidence ਲੋ ਹੋ ਜਾਂਦਾ। ਤੇ ਫਿਰ ਉਹਦੀ ਪ੍ਰੋਬਲਮ ਕੀ ਆਉਂਦੀ ਹੈ ਕਿ ਅਸੀਂ ਜਾਂ ਤਾਂ ਫਿਰ ਉਸ ਕੰਮ ਨੂੰ ਜਿਹਦੇ ਲਈ ਇੰਨੀ ਤਿਆਰੀ ਕਰ ਲਈ ਹੁੰਦੀ ਆਪਣੇ ਮਨ ਦੇ ਵਿੱਚ ਵੀ ਅਸੀਂ ਇਸ ਕੰਮ ਨੂੰ ਕਰਨ ਲਈ ਤਿਆਰ ਆ, ਤਾਂ ਸਾਡਾ confidence ਲੋ ਹੋ ਕੇ ਜਾਂ ਤਾਂ ਆਪਾਂ ਉਸ ਆਈਡੀਆ ਨੂੰ ਉੱਥੇ ਡ੍ਰੌਪ ਕਰ ਦਿੰਦੇ ਆ, ਮਤਲਬ ਸੋਚਦੇ ਆ ਵੀ ਨਹੀਂ ਮੈਨੂੰ ਤਾਂ ਇਹ ਕੰਮ ਕਰਨਾ ਹੀ ਨਹੀਂ, ਜਾਂ ਫਿਰ ਅਸੀਂ ਕਰ ਤਾਂ ਲੈਂਦੇ ਆ ਪਰ confidence ਦੀ ਘਾਟ ਕਰਕੇ, ਨੈਗੇਟਿਵਿਟੀ ਦੇ ਕਰਕੇ ਅਸੀਂ ਉਹਦੇ ਵਿੱਚ ਕਾਮਯਾਬੀ ਨਹੀਂ ਹੋ ਪਾਉਂਦੇ। ਸੋ ਤਿੰਨ ਚੀਜ਼ਾਂ ਹਮੇਸ਼ਾ ਆਪਣੇ ਕੋਲ ਰੱਖੋ, ਇੱਕ ਤਾਂ ਹੈਗਾ ਥਾਟਸ, ਦੂਸਰਾ ਹੈਗਾ risk, ਤੀਸਰਾ ਹੈਗਾ confidence. ਜਿਹੜੇ ਬਿਜ਼ਨਸਮੈਨ ਅੱਜ ਦੇ ਟਾਈਮ 'ਚ ਕਰੋੜਾਂ ਅਰਬਾਂ ਪਤੀ ਬਣੇ ਨੇ, ਉਹਨਾਂ ਨੇ ਤਿੰਨੋਂ ਚੀਜ਼ਾਂ ਆਪਣੇ ਕੋਲ ਰੱਖੀਆਂ, ਤਾਂ ਹੀ ਉਹ ਅੱਜ ਇੰਨੀ ਪ੍ਰਾਪਰਟੀ ਦੇ ਮਾਲਕ ਨੇ, ਚਾਹੇ ਤਾਂ ਹੀ ਉਹ ਆਪਣੀ ਜ਼ਿੰਦਗੀ ਦੇ ਵਿੱਚ ਜੋ ਚੀਜ਼ ਚਾਹੁੰਦੇ ਨੇ ਉਹ ਖਰੀਦ ਸਕਦੇ ਨੇ, ਜੋ ਚਾਹੁੰਦੇ ਨੇ ਉਹ ਕਰ ਸਕਦੇ ਨੇ। ਪਰ ਅਸੀਂ ਅੱਜ ਦੇ ਟਾਈਮ ਦੇ ਵਿੱਚ ਇਹਨਾਂ ਤਿੰਨਾਂ ਚੀਜ਼ਾਂ 'ਚ ਹੀ ਫਸੇ ਰਹਿ ਜਾਂਦੇ ਹਾਂ। ਜਿਹੜਾ ਇਨਸਾਨ ਆਪਣੇ ਨਾਲ ਹਰ ਟਾਈਮ ਇਹ ਤਿੰਨੋਂ ਤਰ੍ਹਾਂ ਦੇ ਸੋਚ ਨੂੰ ਲੈ ਕੇ ਚੱਲਦਾ ਨਾ, ਉਹਨੂੰ ਜ਼ਿੰਦਗੀ 'ਚ ਕਾਮਯਾਬ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਉਹ ਜ਼ਿੰਦਗੀ 'ਚ ਉਹ ਹਰ ਇੱਕ ਮੁਕਾਮ ਹਾਸਲ ਕਰ ਸਕਦਾ ਜੋ ਚਾਹੁੰਦਾ।
ਸੋ ਉਮੀਦ ਕਰਦੇ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਹੈ। ਤੁਸੀਂ ਵੀ ਅਗਰ ਕੋਈ ਕੰਮ ਕਰਨ ਦਾ ਸੋਚ ਰਹੇ ਹੋ, ਕੋਈ ਆਈਡੀਆ ਤੁਹਾਡੇ ਦਿਮਾਗ 'ਚ ਆਇਆ, ਬਸ ਇੱਕ ਚੰਗੀ ਸੋਚ ਰੱਖੋ, risk ਲੈਣ ਤੋਂ ਨਾ ਡਰੋ। ਤੀਸਰਾ ਜਿਹੜਾ ਹੈਗਾ confidence ਰੱਖੋ, ਠੀਕ ਹੈ। ਪਹਿਲਾਂ ਉਸ ਚੀਜ਼ ਦੇ ਪ੍ਰਤੀ ਚੰਗੀ ਤਰ੍ਹਾਂ ਸ਼ੋਰ ਹੋ ਜਾਓ ਵੀ ਤੁਸੀਂ ਉਸ ਕੰਮ ਨੂੰ ਕਰਨ ਲਈ ਤਿਆਰ ਹੋ ਜਾਂ ਨਹੀਂ ਹੋ। ਫਿਰ ਤੁਹਾਨੂੰ ਸਾਰਾ ਉਹਦੇ ਬਾਰੇ ਡਿਟੇਲ 'ਚ ਪਤਾ ਕਰਨਾ ਚਾਹੀਦਾ। ਫਿਰ ਤੁਹਾਨੂੰ ਤੁਸੀਂ risk ਲੈਣ ਲਈ ਵੀ ਤਿਆਰ ਹੋਵੋ। ਉਸ ਤੋਂ ਬਾਅਦ confidence ਹੋਣਾ ਚਾਹੀਦਾ ਵੀ ਹਾਂ, ਮੈਂ ਮਿਹਨਤ ਨਾਲ ਇਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਕਾਮਯਾਬ ਕਰਕੇ ਹੀ ਰਹੂੰਗਾ, ਮੈਂ ਕਾਮਯਾਬ ਹੋਣਾ ਹੀ ਹੋਣਾ ਹੈ। ਇਹ confidence ਤੁਹਾਡੇ ਅੰਦਰ ਹੋਣਾ ਚਾਹੀਦਾ। ਸੋ ਉਮੀਦ ਕਰਦੇ ਹਾਂ ਕਿ ਵੀਡੀਓ ਬਹੁਤ ਵਧੀਆ ਲੱਗੀ ਹੋਣੀ ਹੈ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਆ ਐਂਡ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।